ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ Cold Coffee Falooda. ਜੀ ਬਿਲਕੁਲ, ਤੁਸੀਂ ਫਾਲੂਦਾ ਤਾਂ ਪੀਤਾ ਹੀ ਹੋਣਾ ਹੈ, ਕੋਲਡ ਕਾਫੀ ਵੀ ਪੀਤੀ ਹੋਣੀ, ਪਰ ਅੱਜ ਆਪਾਂ ਇਹਨਾਂ ਦੋਨਾਂ ਨੂੰ ਕੰਬਾਈਨ ਕਰਕੇ ਬਹੁਤ ਹੀ ਵਧੀਆ ਸਮਰ ਸਪੈਸ਼ਲ ਰੈਸਪੀ ਬਣਾਵਾਂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਇੱਕ ਮੈਂ ਪੈਨ ਦੇ ਵਿੱਚ ਦੋ ਚਮਚ ਕੌਫੀ, ਦੋ ਚਮਚ ਹੀ ਖੰਡ ਤੇ ਦੋ ਚਮਚ ਹੀ ਕੋਸਾ ਪਾਣੀ ਪਾ ਕੇ ਚੰਗੀ ਤਰੀਕੇ ਨਾਲ ਮਿਲਾ ਲਿਆ। ਖੰਡ ਤੁਸੀਂ ਆਪਦੇ ਸਵਾਦ ਅਨੁਸਾਰ ਵੀ ਪਾ ਸਕਦੇ ਆ। ਫਿਰ ਇਹਦੇ ਵਿੱਚ ਮੈਂ ਇੱਕ ਸੌ ਪੰਜਾਹ ਗ੍ਰਾਮ ਹੋਰ ਕੋਸਾ ਪਾਣੀ ਪਾ ਲਿਆ ਆ। ਫਿਰ ਇਹਦੇ ਵਿੱਚ ਮੈਂ ਪੰਜਾਹ ਗ੍ਰਾਮ ਆਰਾਰੋਟ ਜਾਂ ਫਿਰ ਕੋਰਨਫਲਾਰ, ਦੋਨਾਂ 'ਚੋਂ ਕੋਈ ਵੀ ਤੁਸੀਂ ਲੈ ਸਕਦੇ ਆ, ਬਾਜ਼ਾਰ ਦੇ ਵਿੱਚ ਦੋਨੇ ਅਵੇਲੇਬਲ ਹੁੰਦੇ ਆ। ਇਹਨਾਂ ਨੂੰ ਲੈ ਕੇ ਆਪਾਂ ਤੇ ਚੰਗੀ ਤਰੀਕੇ ਨਾਲ ਘੋਲ ਲੈਣਾ ਆ। ਫਿਰ ਆਪਾਂ ਇਹਨੂੰ ਲੋ ਟੂ ਮੀਡੀਅਮ ਗੈਸ 'ਤੇ ਜਿਹੜਾ ਹੈ ਪਕਾਉਣਾ ਹੈ। ਇਹ ਬਹੁਤ ਹੀ ਜਲਦੀ ਗਾੜਾ ਹੋਣਾ ਸ਼ੁਰੂ ਹੋ ਜਾਂਦਾ ਆ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਪਕਾਉਣਾ ਹੈ। ਦੇਖੋ, ਬਸ ਇਹ ਹੋ ਗਿਆ ਆ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਇੱਥੇ ਆਪਾਂ ਭੁਜੀਆ ਬਣਾਉਣ ਵਾਲੀ ਮਸ਼ੀਨ ਲਈ ਆ, ਉਹਦੇ ਵਿੱਚ ਇਹਨੂੰ ਆਪਾਂ ਫਿਲ ਕਰ ਲਿਆ ਸਾਰੇ ਡੋ ਨੂੰ। ਇਸ ਟਾਈਮ 'ਤੇ ਆਪਾਂ ਥੋੜ੍ਹਾ ਛੇਤੀ ਕੰਮ ਕਰਨਾ ਕਿਉਂਕਿ ਇਹ ਗਰਮ ਗਰਮ ਹੋਊਗਾ, ਉਦੋਂ ਇਹ ਵਧੀਆ ਨਿਕਲੂਗਾ। ਫਿਰ ਇਹਨੂੰ ਆਪਾਂ ਕਿਸੇ ਠੰਡੇ ਪਾਣੀ ਦੇ ਵਿੱਚ ਕੱਢ ਲੈਣਾ। ਦੇਖ ਸਕਦੇ ਹੋ ਕਿੰਨੀ ਵਧੀਆ ਵਧੀਆ ਬਣ ਰਹੀ ਹੈ। ਤੁਸੀਂ ਚਾਹੋ ਤਾਂ ਇਹਨੂੰ ਜਿਹੜਾ ਹੈ ਹੱਥਾਂ ਦੇ ਨਾਲ ਇਹਦਾ ਲੰਬਾ ਕਰਕੇ ਵੀ ਕਰ ਸਕਦੇ ਹਾਂ, ਪਰ ਥੋੜ੍ਹਾ ਮੋਟਾ ਬਣੂਗਾ ਇਹਦੇ ਨਾਲ, ਇਸ ਲਈ ਮੈਂ ਤਾਂ ਮਸ਼ੀਨ ਦੇ ਨਾਲ ਹੀ ਬਣਾਇਆ ਹੈ। ਇਹ ਦੇਖੋ। ਤੇ ਜੇ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਜਾਓ। ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਹੈ। ਤੇ ਇੱਥੇ ਮੈਂ ਤਿੰਨ ਗਲਾਸ ਕੌਫੀ ਬਣਾ ਰਹੀ ਹਾਂ, ਇਸ ਲਈ ਮੈਂ ਤਿੰਨ ਗਲਾਸ ਦੁੱਧ ਦੇ ਵਿੱਚ ਖੰਡ ਪਾ ਕੇ ਸਵਾਦ ਅਨੁਸਾਰ ਤੇ ਇਹਨੂੰ ਚੰਗੀ ਤਰੀਕੇ ਨਾਲ ਆ ਵਿਸਕਰ ਦੇ ਨਾਲ ਘੋਲ ਲਿਆ ਤਾਂ ਜੋ ਇਹਦੇ ਵਿੱਚ ਝੱਗ ਬਣ ਜੇ। ਤੇ ਬਸ ਫਿਰ ਇੱਥੇ ਮੈਂ ਸਭ ਤੋਂ ਪਹਿਲਾਂ ਗਲਾਸ ਦੇ ਵਿੱਚ ਪਾਈ ਆ Cold Coffee Falooda ਦੀ ਸੇਵੀਆਂ ਜਿਹੜੀਆਂ ਬਣਾਈਆਂ ਸੀ, ਤੇ ਫਿਰ ਮੈਂ ਪਾਇਆ ਦੁੱਧ, ਫਿਰ ਮੈਂ ਉੱਪਰ Oreo ਦੇ ਨਾਲ ਡੈਕੋਰੇਟ ਕੀਤਾ। ਤੁਸੀਂ ਚਾਕਲੇਟ ਸਿਰਪ ਤੇ ਆਈਸਕ੍ਰੀਮ ਵੀ ਪਾ ਸਕਦੇ ਆ। ਬਹੁਤ ਹੀ ਵਧੀਆ Cold Coffee Falooda ਬਣ ਕੇ ਤਿਆਰ ਆ। ਜ਼ਰੂਰ ਇਹਨੂੰ ਬਣਾਇਓ, ਵੀਡੀਓ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।